ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਬੋਲੇ ਸੋ ਨਿਰਭੈ ਸੰਤ ਬਾਬਾ ਪ੍ਰੀਤਮ ਦਾਸ ਮਹਾਰਾਜ ਕੀ ਜੈ। ਪਰਮ ਸਤਿਕਾਰਯੋਗ ਗੁਰੂ ਸਾਧ ਸੰਗਤ ਜੀ, ਅੱਜ ਗੁਰੂ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਕੀਤਾ ਲੋੜੀਏ ਕੰਮ ਸੋ ਹਰ ਪੈ ਆਖੀਏ, ਕਾਰਜ ਸਵਾਰ ਸਤਿਗੁਰ ਸਰ ਸਾਖੀਏ, ਸੰਤਾਂ ਸੰਗ ਨਿਧਾਨ ਅੰਮ੍ਰਿਤ ਚਾਖੀਏ, ਭੈ ਭੰਜਨ ਮਿਹਰਬਾਨ ਦਾਸ ਕੀ ਰਾਖੀਏ, ਨਾਨਕ ਹਰਿ ਗੁਣ ਗਾਏ ਅਲਖ ਪ੍ਰਭ ਲਾਖੀਏ। ਗੁਰੂ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਧੰਨ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਆਗਮਨ ਗੁਰਪੁਰਬ ਨੂੰ ਸਮਰਪਿਤ ਸਰਦਾਰ ਸੁੱਚਾ ਸਿੰਘ ਜੀ ਬੇਗਲ ਵੱਲੋਂ ਸੰਤ ਬਾਬਾ ਪ੍ਰੀਤਮ ਦਾਸ ਮੈਮੋਰੀਅਲ ਚੈਰੀਟੇਬਲ ਹਸਪੀਟਲ ਵਿਖੇ ਜੋ 17 ਤਰੀਕ ਨੂੰ ਕੈਂਪ ਲਗਾਇਆ ਗਿਆ ਸੀ, ਅੱਜ ਮਾਲਕ ਦੀ ਕਿਰਪਾ ਦੇ ਨਾਲ ਇਸ ਕੈਂਪ ਦੇ ਵਿੱਚ ਕੋਈ 550, 600 ਦੇ ਕਰੀਬ ਆਪਰੇਸ਼ਨ ਕੀਤੇ ਗਏ ਆ, ਜਿਨ੍ਹਾਂ ਦੇ ਲੈਂਸ ਫ੍ਰੀ ਪਾਏ ਗਏ ਆ। ਔਰ ਕਈ ਬੱਚੇ ਐਸੇ ਵੀ ਇੱਥੇ ਆਏ ਆ ਜਿਹਨੇ ਬੱਚਿਆਂ ਨੂੰ 15 ਸਾਲ ਤੋਂ ਨਜ਼ਰ ਉਹਨਾਂ ਦੀ ਨਹੀਂ ਸੀ ਔਰ ਅੱਖ ਵਿੱਚ ਪਰੇਸ਼ਾਨੀ ਸੀ, ਨਹੀਂ ਸੀ ਦੇਖ ਸਕਦੇ। ਅੱਜ ਉਹ ਵੀ ਕਿਰਪਾ ਹੋਈ, ਉਸ ਬੱਚੇ ਨੂੰ, ਧੋਬੜੀ ਤੋਂ ਬੱਚੀ ਹੈ ਤੇ ਉਹਦਾ ਵੀ ਆਪਰੇਸ਼ਨ ਕੀਤਾ ਗਿਆ, ਉਹਨੂੰ ਵੀ ਲਾਈਟ ਆਈ ਆ। ਅਤੇ ਹੋਰ ਵੀ ਕਈਆਂ ਦੀ ਇੱਕ ਇੱਕ ਅੱਖ ਸੀਗੀ ਤੇ ਉਹ ਵੀ ਅੱਜ ਮਾਲਕ ਦੀ ਕਿਰਪਾ ਦੇ ਨਾਲ ਉਹਨਾਂ ਨੂੰ ਮਾਲਕ ਨੇ ਪ੍ਰਕਾਸ਼ ਰੋਸ਼ਨੀ ਬਖਸ਼ਿਸ਼ ਕੀਤੀ ਆ। ਤਾਂ ਅੱਜ ਸਾਰੇ ਕੈਂਪਾਂ ਦੀ ਜਿਨ੍ਹਾਂ ਜਿਨ੍ਹਾਂ ਲੋਕਾਂ ਨੂੰ, ਜਿਨ੍ਹਾਂ ਜਿਨ੍ਹਾਂ ਜਗਿਆਸੂ ਜਨਾਂ, ਜਿਨ੍ਹਾਂ ਨੂੰ ਕੋਈ ਮਰੀਜ਼ਾਂ ਨੂੰ ਡੇਟਾਂ ਦਿੱਤੀਆਂ ਗਈਆਂ ਸੀ, ਉਹ ਅੱਜ ਸਾਰਿਆਂ ਨੂੰ ਕੈਂਪ ਦੇ ਵਿੱਚ ਬੁਲਾ ਕੇ ਤੇ ਉਹਨਾਂ ਦੇ ਫ੍ਰੀ ਲੈਂਸ ਪਾਏ ਗਏ ਆ ਔਰ 35 ਦਿਨ ਦੀ ਦਵਾਈ ਜੋ ਹੈ ਉਹ ਫ੍ਰੀ ਦਿੱਤੀ ਗਈ ਆ ਔਰ ਹਰ ਹਫਤੇ ਉਹਨਾਂ ਨੂੰ ਬੁਲਾ ਕੇ ਚੈੱਕਅਪ ਵਾਸਤੇ ਡਾਕਟਰ ਸਾਹਿਬ ਨੂੰ ਬੇਨਤੀ ਕਰ ਦਿੱਤੀ ਗਈ ਆ ਤੇ ਜਿਸ ਵੀ ਮਰੀਜ਼ ਨੂੰ ਕੋਈ ਜ਼ਰੂਰਤ ਹੋਵੇ, ਉਹ ਪਹਿਲਾਂ ਵੀ ਆ ਸਕਦਾ। ਬੁੱਧਵਾਰ ਦੇ ਬੁੱਧਵਾਰ ਸਾਡੇ ਡਾਕਟਰ ਬੈਠਦੇ ਆ ਤੇ ਉਹ ਬੁੱਧਵਾਰ ਨੂੰ ਆਪਣਾ ਚੈੱਕਅਪ ਕਰਾ ਸਕਦੇ ਆ ਜਾਂ ਕਿਸੇ ਕਿਸਮ ਦੀ ਕੋਈ ਪਰੇਸ਼ਾਨੀ ਹੋਵੇ, ਉਹ ਆਪਾਂ ਡਾਕਟਰ ਸਾਹਿਬ ਦੇ ਕੋਲੋਂ ਠੀਕ ਕਰਵਾ ਸਕਦੇ ਆ। ਸੋ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਸੰਗਤਾਂ ਨੇ ਸਾਨੂੰ ਸੇਵਾ ਦਿੱਤੀ ਆ, ਔਰ ਉਹਨਾਂ ਦਾ ਸੰਗਤਾਂ ਦਾ ਵੀ ਧੰਨਵਾਦ ਹੈ ਜਿਹੜੀਆਂ ਦੇਸ਼ ਔਰ ਵਿਦੇਸ਼ ਤੋਂ ਆਪਣੀਆਂ ਕਿਰਤ ਕਮਾਈਆਂ ਜਿਨ੍ਹਾਂ ਨੇ ਸਫਲੀਆਂ ਕੀਤੀਆਂ, ਜਿਨ੍ਹਾਂ ਨੇ ਇਸ ਕੈਂਪ ਦੇ ਵਿੱਚ ਪੈਸਾ ਖਰਚਿਆ ਔਰ ਸੇਵਾ ਨਿਭਾਈ ਆ। ਇੱਥੇ ਦੇ ਸੇਵਾਦਾਰ ਸਾਰੇ ਔਰ ਸੰਤ ਬਾਬਾ ਪ੍ਰੀਤਮ ਦਾਸ ਮੈਡੀਕਲ ਸੁਸਾਇਟੀ ਦੇ ਜਿਤਨੇ ਵੀ ਮੈਂਬਰ ਹੈ, ਜਿਤਨੇ ਵੀ ਆਪਣੇ ਇੱਥੇ ਸੇਵਾ ਨਿਭਾ ਰਹੇ ਆ, ਔਰ ਸੰਤ ਬਾਬਾ ਪ੍ਰੀਤਮ ਦਾਸ ਮੈਮੋਰੀਅਲ ਚੈਰੀਟੇਬਲ ਹਸਪੀਟਲ ਦੇ ਸੇਵਾਦਾਰ ਔਰ ਡਾਕਟਰ ਸਾਹਿਬਾਨਾਂ ਨੇ, ਸਾਰੇ ਮੀਡੀਆ ਨੇ, ਸਾਰਿਆਂ ਨੇ ਆਪੋ ਆਪਣੇ ਜਿਤਨਾ ਵੀ ਉਹਨਾਂ ਦਾ ਸੋਚ ਸੀ, ਉਹਦੇ ਅਨੁਸਾਰ ਸਾਰੀ ਸੇਵਾ ਨਿਭਾਈ ਆ। ਤੋ ਕਿਸੇ ਵੀ ਮਰੀਜ਼ ਨੂੰ ਜਾਂ ਕਿਸੇ ਵੀ ਜਗਿਆਸੂ ਜਨ ਨੂੰ ਕੋਈ ਪਰੇਸ਼ਾਨੀ ਹੋਇਆ ਅੱਖਾਂ ਦੇ ਕਰਕੇ, ਉਹ ਜਿਨ੍ਹਾਂ ਨੇ ਟ੍ਰੀਟਮੈਂਟ ਇੱਥੇ ਕਰਾਇਆ, ਲੈਂਸ ਪਾਏ ਆ, ਤਾਂ ਉਹਨਾਂ ਨੂੰ ਬੇਨਤੀ ਆ, ਜੇ ਕੋਈ ਪਰੇਸ਼ਾਨੀ ਆਉਂਦੀ, ਅੱਖ ਲਾਲ ਹੋਵੇ ਜਾਂ ਪਾਣੀ ਅੱਖ 'ਚੋਂ ਜਾਵੇ ਜਾਂ ਕੋਈ ਹੋਰ ਪਰੇਸ਼ਾਨੀ ਹੋਵੇ, ਤਾਂ ਉਹ ਬੁੱਧਵਾਰ ਨੂੰ ਹਰ ਬੁੱਧਵਾਰ ਇੱਥੇ ਡਾਕਟਰ ਸਾਹਿਬ ਸਾਡੇ ਚੈੱਕਅਪ ਕਰਦੇ ਆ ਤੇ ਉਹਨਾਂ ਨੂੰ ਦਿਖਾਇਆ ਜਾਵੇ ਤੇ ਦਵਾਈ ਸਹੀ ਤਰੀਕੇ ਨਾਲ ਖਾਣੀ ਆ, ਸਹੀ ਤਰੀਕੇ ਨਾਲ ਅੱਖ ਵਿੱਚ ਪਾਉਣੀ ਆ, ਤੇ ਸਹੀ ਤਰੀਕੇ ਨਾਲ ਰਹਿਣਾ, ਜਿਸ ਤਰ੍ਹਾਂ ਸਮਝਾਇਆ। ਸਾਰੀਆਂ ਸੰਗਤਾਂ ਨੂੰ ਅੱਜ ਦੇ ਇਸ ਦਿਵਸ ਦੀ ਬਹੁਤ ਬਹੁਤ ਮੁਬਾਰਕ ਹੋਵੇ ਔਰ ਗੁਰੂ ਨਾਨਕ ਪਾਤਸ਼ਾਹ ਜੀ ਦੇ ਇਹ ਆਗਮਨ ਨੂੰ ਸਮਰਪਿਤ ਜੋ ਕੈਂਪ ਲਗਾਇਆ ਗਿਆ ਸੀ ਸੰਤ ਬਾਬਾ ਪ੍ਰੀਤਮ ਦਾਸ ਜੋ ਚੈਰੀਟੇਬਲ ਮੈਡੀਕਲ ਸੁਸਾਇਟੀ ਵੱਲੋਂ ਔਰ ਸਾਰਿਆਂ ਵੱਲੋਂ ਰਾਏਪੁਰ ਸੂਰਪੁਰ ਵਿਖੇ ਆ ਕੇ ਸਾਰਿਆਂ ਨੇ ਸੇਵਾ ਦਿੱਤੀ ਆ। ਤੋ ਦੇਸ਼ਾਂ ਔਰ ਵਿਦੇਸ਼ਾਂ ਦੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਔਰ ਸੁੱਚਾ ਸਿੰਘ ਬੇਗਲ ਸਾਹਿਬ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਇਹ ਸੇਵਾ ਕਾਫੀ ਦੇਰ ਤੋਂ ਸਾਡੀ ਨਿਭਾ ਰਹੇ, 2002 ਤੋਂ ਨਿਭਾ ਰਹੇ ਆ। ਇਸ ਸਾਲ ਵੀ ਕੋਈ 550, 500, 600 ਦੇ ਕਰੀਬ ਲੈਂਸ ਪਾਏ ਗਏ ਆ। ਸੋ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਕੋਟਨ ਕੋਟ ਧੰਨਵਾਦ ਹੈ। ਤੋ ਅਸੀਂ ਸਿਹਤ ਵਿਭਾਗ ਦਾ ਵੀ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਪਰਮਿਸ਼ਨ ਦਿੱਤੀ ਆ ਔਰ ਪਰਮਿਸ਼ਨ ਦੇ ਨਾਲ ਕਈਆਂ ਲੋਕਾਂ ਦਾ ਫਾਇਦਾ ਹੋਇਆ ਔਰ ਲਾਭ ਹੋਇਆ। ਸੋ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਕਰਦੇ ਹੋਏ ਇੱਥੇ ਹੀ ਖਿਮਾ ਦੇ ਜਾਚਕ ਹਾਂ। ਜੇ ਕੋਈ ਕਮੀ ਰਹਿ ਗਈ ਹੋਵੇ ਸੋ ਅਸੀਂ ਦਾਸ ਇਹ ਹਰ ਸਮੇਂ ਤੁਹਾਡੇ ਲਈ ਹਾਜ਼ਰ ਆ ਤੇ ਤੁਸੀਂ ਜਦੋਂ ਵੀ ਮਰਜ਼ੀ ਟੈਲੀਫੋਨ ਕਰਨਾ, 9915878999 ਤੇ ਤੁਸੀਂ ਟੈਲੀਫੋਨ ਕਰ ਸਕਦੇ ਆ। ਤੋ ਕਿਸੇ ਨੂੰ ਵੀ ਕੋਈ ਜ਼ਰੂਰਤ ਹੈ ਜਾਂ ਪਰੇਸ਼ਾਨੀ ਹੈ ਤਾਂ ਹਸਪੀਟਲ 24 ਘੰਟੇ ਤੁਹਾਡੇ ਵਾਸਤੇ ਤੁਹਾਡੀ ਸੇਵਾ ਵਿੱਚ ਹਾਜ਼ਰ ਹੈ। ਤੋ ਮੈਂ ਇਹਨਾਂ ਗੱਲਾਂ ਨੂੰ ਮੁੱਖ ਰੱਖਦਾ ਹੋਇਆ ਸਾਰਿਆਂ ਨੂੰ ਧੰਨਵਾਦ ਵੀ ਕਰਦਾ ਔਰ ਬੇਨਤੀ ਵੀ ਕਰਦਾ, ਕੋਈ ਕਮੀ ਰਹਿ ਗਈ ਹੋਵੇ ਤਾਂ ਆਪ ਸਾਰਿਆਂ ਨੇ ਆਪ ਦੱਸ ਕੇ ਉਹ ਪੂਰੀ ਕਰ ਲੈਣੀ। ਸੋ ਮੈਂ ਹੁਣ ਭੱਟੀ ਸਾਹਿਬ ਸਾਡੇ ਜਿਹੜੇ ਪਹਿਲੇ ਦਿਨ ਤੋਂ 17 ਤੋਂ ਸੇਵਾ ਨਿਭਾ ਰਹੇ ਆ, ਫੌਜੀ ਸਾਹਿਬ ਆਪਣੇ ਰੇਸ਼ਮ ਸਿੰਘ ਜੀ, ਤੋਂ ਜੱਸਲ ਸਾਹਿਬ, ਪਰਮਜੀਤ ਜੱਸਲ ਜੀ, ਉਹਨਾਂ ਦੀ ਬੇਟੀ ਕੀਤੂ ਔਰ ਸਾਰੀਆਂ ਸਾਡੇ ਪ੍ਰਿਆ ਬੰਗਾ ਜੀ ਔਰ ਪ੍ਰਿਆ ਸਾਡੇ ਜੋ ਡਿਪਾਰਟਮੈਂਟ ਕਰ ਰਹੇ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਤੇ ਮੈਂ ਭੱਟੀ ਸਾਹਿਬ ਨੂੰ ਬੇਨਤੀ ਕਰਾਂਗਾ, ਆਓ ਭੱਟੀ ਸਾਹਿਬ, ਦੋ ਸ਼ਬਦ ਸਾਰੀਆਂ ਸੰਗਤਾਂ ਦਾ ਧੰਨਵਾਦ ਕਰੋ ਤਾਂ ਕਿ ਸਾਰੀਆਂ ਸੰਗਤਾਂ ਆਪ ਜੀ ਨੂੰ ਜਾਣਦੀਆਂ, ਕਿਉਂਕਿ ਆਪ ਜੀ ਦੇ ਇਸ ਹਾਜ਼ਰੀ ਵਿੱਚ ਸਾਰਾ ਕੁਝ ਹੋਇਆ। ਤੇ ਬਹੁਤ ਬਹੁਤ ਧੰਨਵਾਦ, ਸਾਰਿਆਂ ਦਾ ਧੰਨਵਾਦ।
ਕੋਟਨ ਕੋਟ ਧੰਨਵਾਦ ਧੰਨ ਧੰਨ ਬਾਬਾ ਜੋੜੇ ਜੀ ਮਹਾਰਾਜ ਦਾ, ਕੋਟਨ ਕੋਟ ਧੰਨਵਾਦ ਸੰਤ ਬਾਬਾ ਪ੍ਰੀਤਮ ਦਾਸ ਜੀ ਮਹਾਰਾਜ, ਜਿਨ੍ਹਾਂ ਦੀ ਅਪਾਰ ਬਖਸ਼ਿਸ਼ ਸਦਕਾ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਆਗਮਨ ਦਿਵਸ ਨੂੰ ਸਮਰਪਿਤ ਸਰਦਾਰ ਸੁੱਚਾ ਸਿੰਘ ਜੀ ਬੇਗਲ ਯੂਕੇ, ਉਹਨਾਂ ਦੀ ਬੀਬੀ ਅਮਰ ਕੌਰ ਜੀ, ਉਹਨਾਂ ਦੇ ਪਰਿਵਾਰ ਵੱਲੋਂ ਸ਼੍ਰੀਮਾਨ 108 ਸੰਤ ਬਾਬਾ ਨਿਰਮਲ ਦਾਸ ਜੀ, ਪ੍ਰਧਾਨ ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ, ਚੇਅਰਮੈਨ ਸ਼੍ਰੀਮਾਨ 108 ਸੰਤ ਬਾਬਾ ਪ੍ਰੀਤਮ ਦਾਸ ਜੀ ਮੈਮੋਰੀਅਲ ਚੈਰੀਟੇਬਲ ਸੁਸਾਇਟੀ, ਉਹਨਾਂ ਦੇ ਆਸ਼ੀਰਵਾਦ ਨਾਲ 17 ਨਵੰਬਰ ਤੋਂ ਇਹ ਕੈਂਪ ਸ਼ੁਰੂ ਹੋਇਆ ਸੀ, ਜਿਸ ਵਿੱਚ ਤਕਰੀਬਨ 600 ਦੇ ਕਰੀਬ ਲੈਂਸ ਪਾਏ ਗਏ ਨੇ, ਇਸ ਲੱਖਾਂ ਦੀ ਸਫਾਈ ਵੀ ਕੀਤੀ ਗਈ ਤੇ 2000 ਦੇ ਕਰੀਬ ਸਾਡੇ ਕੋਲ ਪੇਸ਼ੈਂਟ ਆਏ ਨੇ, ਜਿਨ੍ਹਾਂ ਨੂੰ ਅਸੀਂ ਫ੍ਰੀ ਦਵਾਈਆਂ ਦਿੱਤੀਆਂ ਬਾਬਾ ਜੀ ਦੇ ਆਸ਼ੀਰਵਾਦ ਸਦਕਾ। ਤੇ ਅਸੀਂ ਇੱਕ ਗੱਲ ਮੈਂ ਦੇਖਦਾ ਵੀ ਜਿਹੜੇ ਲੋਕ ਪੈਸਾ ਇਕੱਠਾ ਕਰਦੇ ਨੇ ਜਾਂ ਲੋਕ ਪੈਸਾ ਦੂਜੇ ਲਈ ਪੈਸਾ ਖਰਚ ਕਰਦੇ ਨੇ। ਇੱਕ ਪਾਕਿਸਤਾਨੀ ਸ਼ਾਇਰ ਨੇ ਬਹੁਤ ਵਧੀਆ ਲਿਖਿਆ ਆ, "ਓ ਅਸਮਾਨੀ ਉੜਦੇ ਪੰਛੀ, ਦੇਖ ਭਲਾ ਕੀ ਕਰਦੇ ਨੇ, ਨਾ ਇਹ ਕਰਦੇ ਰਿਜ਼ਕ ਜ਼ਖੀਰਾ, ਨਾ ਇਹ ਭੁੱਖੇ ਮਰਦੇ ਨੇ। ਬੰਦੇ ਹੀ ਕਰਦੇ ਰਿਜ਼ਕ ਜ਼ਖੀਰਾ, ਬੰਦੇ ਭੁੱਖੇ ਮਰਦੇ ਨੇ।" ਸੋ ਜਿਹੜੇ ਲੋਕ ਆਪਣੀ ਮਾਇਆ ਨੂੰ ਸਫਲ ਕਰਦੇ ਹਨ ਜਾਂ ਜਿਹੜੇ ਲੋਕ ਸੇਵਾ ਕਰਦੇ ਹਨ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਅਸੀਂ ਆਪਣੇ ਵੱਲੋਂ, ਸ਼੍ਰੀਮਾਨ 108 ਸੰਤ ਬਾਬਾ ਪ੍ਰੀਤਮ ਦਾਸ ਮੈਮੋਰੀਅਲ ਚੈਰੀਟੇਬਲ ਸੁਸਾਇਟੀ ਵੱਲੋਂ, ਸ਼੍ਰੀਮਾਨ 108 ਸੰਤ ਬਾਬਾ ਨਿਰਮਲ ਦਾਸ ਜੀ ਮਹਾਰਾਜ, ਸਰਦਾਰ ਸੁੱਚਾ ਸਿੰਘ ਜੀ ਬੇਗਲ, ਬੀਬੀ ਅਮਰ ਕੌਰ ਜੀ, ਭੈਣ ਸੰਤੋਸ਼ ਜੀ ਤੇ ਸਾਰੇ ਸਟਾਫ ਦਾ ਔਰ ਸਾਰੇ ਸੇਵਾ ਦਾ ਕੋਟਿ ਕੋਟਿ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਸ ਮੌਕੇ ਤੇ ਸੇਵਾ ਕੀਤੀ ਹੈ, ਇਸ ਕਾਰਜ ਨੂੰ ਨੇਪਰੇ ਚਾੜ੍ਹਿਆ। ਮੀਡੀਆ ਦਾ ਵੀ ਬਹੁਤ ਬਹੁਤ ਧੰਨਵਾਦ। ਅਸੀਂ ਸਮੂਹ ਸੰਗਤ ਅੱਗੇ ਬੇਨਤੀ ਕਰਦੇ ਹਾਂ, ਇੱਕ ਮੰਗ ਜ਼ਰੂਰ ਕਰਦੇ ਹਾਂ ਕਿ ਇੱਕ ਅਰਦਾਸ ਕਰਨਾ ਬਾਬਾ ਜੀ ਲਈ, ਸਰਦਾਰ ਸੁੱਚਾ ਸਿੰਘ ਜੀ ਬੇਗਲ ਪਰਿਵਾਰ, ਉਹਨਾਂ ਸਾਰੇ ਸੇਵਾਦਾਰ ਲਈ ਇੱਕ ਅਰਦਾਸ ਕਰਨੀ, ਤੰਦਰੁਸਤੀ ਲਈ, ਚੜ੍ਹਦੀ ਕਲਾ ਲਈ ਅਰਦਾਸ ਕਰਨੀ, ਜਿਨ੍ਹਾਂ ਨੇ ਸਭ ਕੁਝ ਕੀਤਾ ਹੈ। ਇਸ ਕਰਕੇ ਸਾਰੀ ਸੰਗਤ ਦਾ ਧੰਨਵਾਦ, ਸਾਰੇ ਸੇਵਾ ਦਾ ਧੰਨਵਾਦ, ਖਾਸ ਧੰਨਵਾਦ ਬਾਬਾ ਜੀ ਦਾ, ਜਿਨ੍ਹਾਂ ਨੇ ਰਾਤ ਦਿਨ ਇੱਕ ਕਰਕੇ ਉਹਨਾਂ ਲੋਕਾਂ ਦੇ ਵੀ ਆਪਰੇਸ਼ਨ ਕਰਾਏ ਆ ਜਿਨ੍ਹਾਂ ਨੂੰ ਬਿਲਕੁਲ ਨਹੀਂ ਦਿਖਦਾ ਸੀ। ਔਰ ਇਹ ਆਪਣੀ ਮਾਇਆ ਨੂੰ ਸਫਲ ਕਰਦੇ ਹਨ ਜਾਂ ਜਿਹੜੇ ਲੋਕ ਸੇਵਾ ਕਰਦੇ ਹਨ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਅਸੀਂ ਆਪਣੇ ਵੱਲੋਂ, ਸ਼੍ਰੀਮਾਨ 108 ਸੰਤ ਬਾਬਾ ਪ੍ਰੀਤਮ ਦਾਸ ਮੈਮੋਰੀਅਲ ਚੈਰੀਟੇਬਲ ਸੁਸਾਇਟੀ ਵੱਲੋਂ, ਸ਼੍ਰੀਮਾਨ 108 ਸੰਤ ਬਾਬਾ ਨਿਰਮਲ ਦਾਸ ਜੀ ਮਹਾਰਾਜ, ਸਰਦਾਰ ਸੁੱਚਾ ਸਿੰਘ ਜੀ ਬੇਗਲ, ਬੀਬੀ ਅਮਰ ਕੌਰ ਜੀ, ਭੈਣ ਸੰਤੋਸ਼ ਜੀ ਤੇ ਸਾਰੇ ਸਟਾਫ ਦਾ ਔਰ ਸਾਰੇ ਸੇਵਾ ਦਾ ਕੋਟਿ ਕੋਟਿ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਸ ਮੌਕੇ ਤੇ ਸੇਵਾ ਕੀਤੀ ਹੈ, ਇਸ ਕਾਰਜ ਨੂੰ ਨੇਪਰੇ ਚਾੜ੍ਹਿਆ। ਮੀਡੀਆ ਦਾ ਵੀ ਬਹੁਤ ਬਹੁਤ ਧੰਨਵਾਦ। ਅਸੀਂ ਸਮੂਹ ਸੰਗਤ ਅੱਗੇ ਬੇਨਤੀ ਕਰਦੇ ਹਾਂ, ਇੱਕ ਮੰਗ ਜ਼ਰੂਰ ਕਰਦੇ ਹਾਂ ਕਿ ਇੱਕ ਅਰਦਾਸ ਕਰਨਾ ਬਾਬਾ ਜੀ ਲਈ, ਸਰਦਾਰ ਸੁੱਚਾ ਸਿੰਘ ਜੀ ਬੇਗਲ ਪਰਿਵਾਰ, ਉਹਨਾਂ ਸਾਰੇ ਸੇਵਾਦਾਰ ਲਈ ਇੱਕ ਅਰਦਾਸ ਕਰਨੀ, ਤੰਦਰੁਸਤੀ ਲਈ, ਚੜ੍ਹਦੀ ਕਲਾ ਲਈ ਅਰਦਾਸ ਕਰਨੀ, ਜਿਨ੍ਹਾਂ ਨੇ ਸਭ ਕੁਝ ਕੀਤਾ ਹੈ। ਇਸ ਕਰਕੇ ਸਾਰੀ ਸੰਗਤ ਦਾ ਧੰਨਵਾਦ, ਸਾਰੇ ਸੇਵਾ ਦਾ ਧੰਨਵਾਦ, ਖਾਸ ਧੰਨਵਾਦ ਬਾਬਾ ਜੀ ਦਾ, ਜਿਨ੍ਹਾਂ ਨੇ ਰਾਤ ਦਿਨ ਇੱਕ ਕਰਕੇ ਉਹਨਾਂ ਲੋਕਾਂ ਦੇ ਵੀ ਆਪਰੇਸ਼ਨ ਕਰਾਏ ਆ ਜਿਨ੍ਹਾਂ ਨੂੰ ਬਿਲਕੁਲ ਨਹੀਂ ਦਿਖਦਾ ਸੀ। ਔਰ ਇਹ ਇਹੋ ਜਿਹੇ ਵੀ ਆਪਰੇਸ਼ਨ ਦੇਖੇ ਆ ਜਿਹੜੇ 15 ਤੋਂ 20 ਸਾਲ ਦੇ ਲੋਕਾਂ ਨੂੰ ਦਿਖਦਾ ਨਹੀਂ ਸੀਗਾ, ਉਹਨਾਂ ਲੋਕਾਂ ਦੀ ਵੀ ਸੇਵਾ ਕਰਾਈ ਹੈ। ਅੱਜ ਬੀਬੀ ਇੱਕ ਛੋਟੀ ਜਿਹੀ ਬੱਚੀ ਆਈ ਸੀ, ਬਾਬੇ ਨੇ ਜਿਹੜਾ ਹੁਣ ਦੱਸਿਆ ਨਹੀਂ ਜਾ ਸਕਦਾ ਕਿੰਨੇ ਕੁ ਪੈਸੇ ਖਰਚੇ ਆ ਔਰ ਬੇਹਿਸਾਬਾ ਜਿਹਾ ਪੈਸਾ ਖਰਚ ਕੇ ਕਰਵਾਇਆ। ਇਸ ਕਰਕੇ ਸਾਰਿਆਂ ਦਾ ਕੋਟ ਕੋਟ ਧੰਨਵਾਦ, ਮੀਡੀਆ ਦਾ ਧੰਨਵਾਦ, ਬਾਬਾ ਜੀ ਦਾ ਧੰਨਵਾਦ, ਸਰਦਾਰ ਸੁੱਚਾ ਸਿੰਘ ਬੇਗਲ ਜੀ, ਸਾਰੇ ਪਰਿਵਾਰ ਦਾ ਧੰਨਵਾਦ, ਸਾਰੇ ਸੇਵਾ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇ ਵਿੱਚ, ਕੈਂਪ ਦੇ ਵਿੱਚ ਹਾਜ਼ਰੀ ਨਿਭਾਈ ਆ ਔਰ ਸੇਵਾ ਨਿਭਾਈ ਆ। ਬਹੁਤ ਬਹੁਤ ਧੰਨਵਾਦ ਭੈਣ ਸੰਤੋਸ਼ ਜੀ ਨੂੰ ਉਹਨਾਂ ਨੂੰ ਬੇਨਤੀ ਕਰਾਂਗਾ ਦੋ ਸ਼ਬਦ ਉਹ ਵੀ ਤੁਹਾਡੇ ਨਾਲ ਸਾਂਝੇ ਕਰਨਗੇ। ਤੇ ਉਹਨਾਂ ਨੇ 17 ਤਰੀਕ ਤੋਂ ਲੈ ਕੇ ਹੁਣ ਤੱਕ ਸਾਰੇ ਕੰਮਕਾਜ ਛੱਡ ਕੇ ਤਾਂ ਇਸ ਕੈਂਪ ਦੇ ਵਿੱਚ ਹਾਜ਼ਰ ਹੋ ਕੇ ਸਾਰੀ ਸੇਵਾ ਨਿਭਾਈ ਆ ਔਰ ਸਾਰੀ ਤਰ੍ਹਾਂ ਮਰੀਜ਼ਾਂ ਨੂੰ ਦੇਖਿਆ, ਲੰਗਰ ਪਾਣੀ ਸਾਰਾ ਕੁਝ ਮਾਲਕ ਦੀ ਕਿਰਪਾ ਦੇ ਨਾਲ ਉਹਨਾਂ ਨੇ ਨਿਭਾਇਆ। ਸੋ ਮੈਂ ਉਹਨਾਂ ਨੂੰ ਵੀ ਬੇਨਤੀ ਕਰਾਂਗਾ ਦੋ ਸ਼ਬਦ ਸੰਗਤ ਦਾ ਧੰਨਵਾਦ ਵੀ ਕਰੋ ਔਰ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੀ ਸੰਗਤ ਸਾਰਿਆਂ ਦਾ ਧੰਨਵਾਦ ਕਰਦੇ ਹੋਏ ਗੁਰੂ ਪਾਤਸ਼ਾਹ ਦੀਆਂ ਆਪਾਂ ਖੁਸ਼ੀਆਂ ਲੈਣੀਆਂ ਤੇ ਸਾਰੀ ਸੰਗਤ ਦੀ ਆਸ਼ੀਰਵਾਦ ਲੈਣੀ ਆ। ਤੇ ਦੋ ਸ਼ਬਦ ਉਹ ਤੁਹਾਨੂੰ ਕਹਿਣਗੇ, ਉਸ ਤੋਂ ਬਾਅਦ ਆਪਾਂ ਤੁਹਾਡੇ ਕੋਲ ਖਿਮਾ ਦੀ ਜਾਚਨਾ ਲਵਾਂਗੇ। ਧੰਨਵਾਦ ਜੀ। ਬਾਬੇ ਜੀ ਟੀਵੀ।
ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਗੁਰੂ ਭੀਮ, ਜੈ ਭਾਰਤ, ਜੈ ਸੰਵਿਧਾਨ। ਅੱਜ ਜੋ ਤੁਸੀਂ ਇਹ ਦੇਖ ਰਹੇ ਸੀ, ਇਤਿਹਾਸਿਕ ਕੈਂਪ ਲੱਗਾ ਸੰਤ ਬਾਬਾ ਪ੍ਰੀਤਮ ਦਾਸ ਮੈਮੋਰੀਅਲ ਚੈਰੀਟੇਬਲ ਹਸਪਤਾਲ ਵਿਖੇ, ਜੋ ਸੰਤ ਬਾਬਾ ਨਿਰਮਲ ਦਾਸ ਜੀ ਮਹਾਰਾਜ ਦੀ ਪ੍ਰਧਾਨਗੀ ਹੇਠ ਚੱਲਿਆ ਔਰ ਸਰਦਾਰ ਸੁੱਚਾ ਸਿੰਘ ਜੀ ਬੇਗਲ, ਬੀਬੀ ਅਮਰ ਕੌਰ ਜੀ ਬੇਗਲ, ਬੇਗਲ ਪਰਿਵਾਰ ਯੂਕੇ ਵੱਲੋਂ ਇਹਦੀ ਸੇਵਾ ਨਿਭਾਈ ਗਈ ਹੈ। ਤਾਂ ਮੈਂ ਸਮਝਦੀ ਹਾਂ ਇਸ ਤੋਂ ਵੱਡਾ ਕੋਈ ਲੰਗਰ ਨਹੀਂ ਸੀ, ਕੋਈ ਵੱਡਾ ਦਾਨ ਨਹੀਂ ਹੋ ਸਕਦਾ ਕਿ ਜਿਹੜਾ ਐਡਾ ਵੱਡਾ ਲੰਗਰ ਚਲਾ ਕੇ ਔਰ ਲੱਖਾਂ ਦੀ ਸੰਗਤ ਨੂੰ ਅੱਜ ਤੱਕ ਇਹ ਜੀਵਨ ਦਾਨ, ਅੱਖਾਂ ਦਾਨ ਦੇ ਚੁੱਕੇ ਹਨ। ਕਿਉਂਕਿ ਅੱਖਾਂ ਦਾਨ ਦੇ ਨਾਲ ਜੀਵਨ ਦਾਨ ਇਸ ਕਰਕੇ ਮੈਂ ਕਿਹਾ ਕਿ ਅੱਖਾਂ ਤੋਂ ਬਿਨਾਂ ਜੀਵਨ ਕੁਛ ਨਹੀਂ ਹੈ ਤੇ ਜੀਵਨ ਦਾਨ ਹੈ। ਤਾਂ ਮੈਂ ਸਮਝਦੀ ਹਾਂ ਕਿ ਇਹੋ ਜਿਹੇ ਜਿਹੜੇ ਮਹਾਂਪੁਰਖ ਜਿਹੜੇ ਇਸ ਧਰਤੀ ਤੇ, ਇਸ ਦੁਨੀਆ ਤੇ ਸਮਾਜ ਨੂੰ ਤਾਰਨ ਵਾਸਤੇ ਆਉਂਦੇ, ਜਿੱਥੇ ਅਧਿਆਤਮਿਕਤਾ ਦੇ ਨਾਲ ਜੋੜਦੇ ਹਨ, ਉੱਥੇ ਜੋ ਸੋਸ਼ਲ ਵਰਕ ਹੈ ਔਰ ਇਹ ਵੱਡਾ ਵਰਕ ਹੈ, ਕਿਉਂਕਿ ਸੋਸ਼ਲ ਵਰਕਿੰਗ ਜਿਹੜੀ ਹੈ ਸਮਾਜ ਦੀ ਸੇਵਾ, ਕਹਿੰਦੇ ਨੇ ਕਿ ਸਮਾਜ ਦੇਸ਼ ਸੇਵਾ ਦੇਸ਼ ਦੀ ਜਿੰਦੜੀ ਹੈ ਬੜੀ ਔਖੀ, ਗੱਲਾਂ ਕਰਨੀਆਂ ਢੇਰ ਸੁਖੱਲੀਆਂ ਨੇ, ਤਾਂ ਉਹ ਗੱਲਾਂ ਕਰਨੀਆਂ ਬਹੁਤ ਸੌਖੀਆਂ ਨੇ, ਲੇਕਿਨ ਜਦੋਂ ਸੇਵਾ ਕਰਨ ਦਾ ਮੌਕਾ ਆਉਂਦਾ, ਉਹ ਕਦੋਂ ਕਦੇ ਕੋਈ ਸੂਰਮਾ ਖੜ੍ਹਾ ਹੁੰਦਾ ਹੈ। ਤਾਂ ਬਾਬਾ ਜੀ ਵਿਦੇਸ਼ਾਂ ਜਾ ਕੇ ਸਾਰਿਆਂ ਨੂੰ ਪ੍ਰੇਰਨਾ ਦਿੰਦੇ ਹਨ। ਤਾਂ ਜੋ 2000 ਇਹ ਜੋ 17 ਨਵੰਬਰ ਤੋਂ 2024 ਤੋਂ ਇਹ ਜੋ ਕੈਂਪ ਲੱਗਾ ਸੀਗਾ, ਲਗਾਤਾਰ ਉਹਦੇ ਆਪਰੇਸ਼ਨ ਹੁੰਦੇ ਆਏ ਹਨ। ਤਾਂ ਮੈਂ ਸਮਝਦੀ ਜਿੱਦਣ OPD ਹੋਈ, 3 ਤੋਂ 4 ਹਜ਼ਾਰ ਦੀ OPD ਸੀ ਅਤੇ ਸਾਰਿਆਂ ਨੂੰ ਫ੍ਰੀ ਦਵਾਈਆਂ ਦਿੱਤੀਆਂ ਗਈਆਂ ਔਰ ਮੈਡੀਕਲ ਦਾ ਕੈਂਪ ਸੀ, ਉਹਦੇ ਵਿੱਚ ਵੀ ਸਾਰਿਆਂ ਨੂੰ ਦਵਾਈਆਂ ਫ੍ਰੀ ਦਿੱਤੀਆਂ ਗਈਆਂ। ਔਰ ਜਿਹੜੇ ਪੇਸ਼ੈਂਟ ਸਿਲੈਕਟ ਹੋਏ ਸਨ, ਉਹ 500, 600, 700 ਦੇ ਕਰੀਬ ਸਿਲੈਕਟ ਹੋਏ ਸਨ, ਉਹਨਾਂ ਸਾਰਿਆਂ ਦੇ ਸਫਲਤਾਪੂਰਵਕ ਇਹ ਜਿਹੜੇ ਆਪਰੇਸ਼ਨ ਅੱਜ ਸਮਾਪਤੀ ਹੋਈ ਹੈ, ਸਭ ਦੇ ਹੋਏ ਹਨ। ਔਰ ਜਿਹੜੇ ਉਸ ਤੋਂ ਬਾਅਦ ਵੀ ਸਲਿੱਪਾਂ ਕੱਟੀਆਂ, ਉਹਨਾਂ ਦੇ ਜਿਹੜੇ ਲਾਸਟ ਸਾਡਾ ਰਹਿੰਦਾ ਸੀ, ਉਹ ਕੱਲ੍ਹ ਆਪਰੇਟ ਕੀਤੇ, ਅੱਜ ਉਹਨਾਂ ਨੂੰ ਛੁੱਟੀ ਦਿੱਤੀ ਗਈ ਹੈ। ਤਾਂ ਬੜਾ ਵੱਡਾ ਮੈਂ ਕਹਿੰਦੀ ਸੇਵਾ ਹੈ। ਤਾਂ ਬਾਬਾ ਜੀ ਇੱਦਾਂ ਹੀ ਕਿਰਪਾ ਕਰਦੇ ਰਹਿਣ, ਇੱਦਾਂ ਹੀ ਸੰਗਤਾਂ ਨੂੰ ਉਪਦੇਸ਼ ਦੇ ਕੇ ਸਮਾਜ ਦੀ ਸੇਵਾ ਲਈ ਜੋੜਦੇ ਰਹਿਣ। ਤਾਂ ਮੈਂ ਸਮਝਦੀ ਇਸ ਤੋਂ ਵੱਡੀ ਕੋਈ ਸੇਵਾ ਨਹੀਂ ਹੋ ਸਕਦੀ। ਤਾਂ ਬਾਬਾ ਜੀ ਨੂੰ ਬਹੁਤ ਬਹੁਤ ਪ੍ਰਣਾਮ, ਸੰਤ ਬਾਬਾ ਪ੍ਰੀਤਮ ਦਾਸ ਬਾਬਾ ਜੀ ਦੇ ਚਰਨਾਂ 'ਚ ਬਹੁਤ ਬਹੁਤ ਪ੍ਰਣਾਮ। ਬਾਬਾ ਜੌੜੇ ਜਿਨ੍ਹਾਂ ਦੇ ਸਥਾਨ ਤੋਂ ਵਰੋਸਾਏ ਮਹਾਂਪੁਰਸ਼ ਹਨ, ਉਹਨਾਂ ਨੂੰ ਕੋਟੀ ਕੋਟੀ ਪ੍ਰਣਾਮ। ਸਭ ਤੋਂ ਵੱਡਾ ਧੰਨਵਾਦ ਮੈਂ ਕਰਦੀ ਹਾਂ ਜਿਹੜੇ ਵਿਦੇਸ਼ਾਂ ਦੇ ਵਿੱਚ ਜਾਂ ਦੇਸ਼ ਦੇ ਇੰਡੀਆ ਦੇ ਵਿੱਚ ਰਹਿ ਕੇ ਜੋ ਇਹ ਸੇਵਾ ਕਰਦੇ ਹਨ, ਆਪਣੇ ਜੀਵਨ ਦਾਨ ਕਰ, ਪੈਸਾ ਦਾਨ ਕਰਕੇ, ਕਿਉਂਕਿ ਸਤਿਗੁਰੂ ਨਾਨਕ ਪਾਤਸ਼ਾਹ ਨੇ ਕਿਹਾ ਸੀ ਕਿ ਜਿਹੜੀ ਕਿਰਤ ਕਰੋ, ਵੰਡ ਛਕੋ, ਕਿਰਤ ਕਰੋ, ਵੰਡ ਛਕੋ, ਇਹ ਸਾਡਾ ਉਹਨਾਂ ਦਾ ਉਪਦੇਸ਼ ਸੀ। ਉਹਨਾਂ ਨੂੰ ਲੈ ਕੇ ਗੁਰੂ ਨਾਨਕ ਪਾਤਸ਼ਾਹ ਦੇ ਆਗਮਨ ਤੋਂ ਉਹਨਾਂ ਦਾ ਕੈਂਪ ਸੀਗਾ ਤਾਂ ਬੜਾ ਸਫਲਤਾਪੂਰਵਕ ਸਮਾਪਤ ਹੋਇਆ। ਤਾਂ ਜਿੰਨੇ ਵਲੰਟੀਅਰਸ ਨੇ ਸੇਵਾ ਕੀਤੀ ਔਰ ਸਾਡੇ ਮੀਡੀਆ ਨੇ, ਬਾਬੇ ਜੋੜੇ ਟੀਵੀ ਚੈਨਲ ਤੋਂ ਮਹਿੰਦਰ ਜੀ, ਸੁਰਿੰਦਰ ਜੀ, ਇਹਨਾਂ ਨੇ ਬੜੀ ਵੱਡੀ ਸੇਵਾ ਕੀਤੀ ਔਰ ਏਕਤਾ ਟੀਵੀ ਤੋਂ ਜਸਵਿੰਦਰ ਬਾਲ ਜੀ, ਉਹਨਾਂ ਦੇ ਭਾਈ ਸਾਹਿਬ ਔਰ ਸਾਡੇ ਸਰਜੀਤ ਜੀ, ਇਹਨਾਂ ਨੇ ਬਹੁਤ ਵੱਡੀ ਸੇਵਾ ਕੀਤੀ। ਹੋਰ ਵੀ ਬੜਾ ਵੱਡਾ ਮੀਡੀਆ ਆਇਆ ਸੀ, ਉਹਨਾਂ ਨੇ ਵੀ ਪੂਰੇ ਸਮਾਜ ਦੇ ਵਿੱਚ ਇਹ ਗੱਲ ਪਹੁੰਚਾਈ ਹੈਗੀ ਹੈ ਕਿ ਜਿਹੜੇ ਜ਼ਰੂਰਤਮੰਦ ਸੀ, ਉਹਨਾਂ ਨੇ ਆਪਣੀ ਆ ਕੇ ਅੱਖਾਂ ਦੇ ਚੈੱਕਅਪ ਕਰਾ ਕੇ ਆਪਰੇਸ਼ਨ ਕਰਾਏ ਹਨ। ਤਾਂ ਅੱਜ ਸਾਡੀ ਇਹ ਕੈਂਪ ਦੀ ਸਮਾਪਤੀ ਹੈ, ਤਾਂ ਅਸੀਂ ਖੁਸ਼ ਇਸ ਕਰਕੇ ਹਾਂ ਕਿ ਬੜੀ ਵੱਡਾ ਟੈਨਸ਼ਨ ਹੁੰਦੀ ਹੈ ਕਿ ਜਿਹੜੀ ਨਜ਼ਰ ਹੈਗੀ ਇਹਨੂੰ ਡਾਕਟਰਾਂ ਦੀ ਟੀਮ ਦਾ ਧੰਨਵਾਦ ਕਰਦੇ ਹਾਂ, ਸੰਤ ਬਾਬਾ ਪ੍ਰੀਤਮ ਦਾਸ ਹਸਪਤਾਲ ਦੀ ਸਾਰੇ ਡਾਕਟਰਾਂ ਦੀ ਟੀਮ ਦੀ, ਸਾਰੀ ਸੁਸਾਇਟੀ ਮੈਂਬਰਾਂ ਦਾ ਵੀ ਧੰਨਵਾਦ ਕਰਦੇ ਹਾਂ। ਜਿੰਨੀਆਂ ਵੀ ਸੰਗਤਾਂ ਨਾਲ ਜੁੜੀਆਂ ਹਨ, ਅਸੀਂ ਸਾਰਿਆਂ ਨੂੰ ਮੁਬਾਰਕਬਾਦ ਦਿੰਦੇ, ਬਾਬਾ ਜੀ ਨੂੰ ਮੁਬਾਰਕਬਾਦ ਦਿੰਦੇ ਹਾਂ ਕਿ ਅੱਜ ਸਾਡਾ ਇੱਕ ਕੈਂਪ ਜਿਹੜਾ ਹੈ ਉਹ ਸਫਲਤਾਪੂਰਵਕ ਸਮਾਪਤ ਹੋਇਆ। ਤਾਂ ਦੁਬਾਰਾ ਬਾਬੇ ਜੋੜੇ ਟੀਵੀ ਚੈਨਲ, ਏਕਤਾ ਟੀਵੀ, ਜਿੰਨੇ ਵੀ ਚੈਨਲ ਹਨ, ਮੀਡੀਆ, ਸਾਰਿਆਂ ਦਾ ਧੰਨਵਾਦ। ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।